ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ
ਮੈਨੂੰ ਤਾਰ ਦੇ।
ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਪਿਆਰੇ ਜੀ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਮੇਰੇ ਪਿਆਰੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਪਿਆਰੇ, ਉਹਨਾਂ ਦੇ ਸੰਗ ਮੈਨੂੰ
ਤਾਰ ਦੇ। ਮੇਰੇ ਪਿਆਰੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਪਿਆਰੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਮੇਰੇ ਪਿਆਰੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ। ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ
ਜੀ ਮੈਨੂੰ ਤਾਰ ਦੇ, ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਦੇ ਸੰਗ ਜੀ ਮੈਨੂੰ ਤਾਰ ਦੇ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਤੇਰਿਆਂ ਰੰਗਾਂ ਦੇ ਵਿੱਚ ਰੰਗੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਉਹਨਾਂ ਦੇ ਸੰਗ ਮੈਨੂੰ ਤਾਰ ਦੇ।
ਤਿਨ ਕਾ ਏਕ ਜਿਸ ਜੀਅ ਵਸਾਵੈ,
ਮਹਿਮਾ ਅਗਨੀ ਨ ਆਵੈ।
ਕਾਂਖੀ ਏਕੈ ਦਰਸ ਤੁਹਾਰੋ।
ਨਾਨਕ ਉਨ ਸੰਗ ਮੋਹਿ ਉਧਾਰੋ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜੁੜ ਬੈਠੀਆਂ ਨੇ, ਮਹਾਰਾਜ ਜੀ ਨੂੰ ਸੀਸ ਨਿਵਾਓ, ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਆਪ ਜੀ ਬਹੁਤ ਹੀ ਵੱਡੇ ਕਰਮਾਂ ਵਾਲੇ ਹੋ, ਜਿਨ੍ਹਾਂ ਨੂੰ ਇਸ ਭਾਗੀਆਂ ਘੜੀਆਂ ਸਤਿਗੁਰੂ ਮਹਾਰਾਜ ਜੀ ਦੇ ਮਹਾਨ ਪਵਿੱਤਰ ਸਥਾਨਾਂ ਦੇ ਉੱਤੇ ਬ੍ਰਹਮ ਗਿਆਨੀ ਬ੍ਰਹਮ ਪੇਤੇ ਮਹਾਂਪੁਰਖਾਂ ਦੀ ਮਹਾਨ ਪਵਿੱਤਰ ਯਾਦ ਦੇ ਵਿੱਚ ਜੁੜ ਕੇ ਬੈਠਣ ਦੀਆਂ ਪ੍ਰਾਪਤ ਹੋਈਆਂ ਨੇ। ਆਓ ਆਪ ਜੀ ਬੜੇ ਪਿਆਰ ਦੇ ਨਾਲ ਗੁਰਮੁਖ ਪਿਆਰਿਆਂ ਦੀ ਰਸਨਾ ਤੋਂ ਅਗਮ ਅਗਾਧ ਪਾਰ ਬ੍ਰਹਮ ਸੋਈ, ਜੋ ਜੋ ਕਹੈ ਸੋ ਮੁਕਤਾ ਹੋਈ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਮਹਾਂਪੁਰਖਾਂ ਦੇ ਉਹ ਪਿਆਰ ਦੇ ਬਚਨ ਸਰਵਣ ਕੀਤੇ ਨੇ, ਬੜੇ ਪਿਆਰ ਦੇ ਵਿੱਚ ਕੀਰਤਨ ਸਰਵਣ ਕੀਤਾ। ਤੇ ਸਾਧ ਸੰਗਤ ਜੀ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਇੱਕ ਪੂਰਨ ਮਹਾਂਪੁਰਖਾਂ ਦੇ ਜੀਵਨ ਬਾਰੇ ਬੋਲਣਾ ਇੱਕ ਜਿਹਬਾ ਦੇ ਨਾਲ ਬੋਲਿਆ ਨਹੀਂ ਜਾ ਸਕਦਾ, ਪਰ ਫਿਰ ਵੀ ਜੋ ਸਤਿਕਾਰ ਮਹਾਰਾਜ ਜੀ ਨੇ ਦਿੱਤਾ ਬਾਣੀ ਦੇ ਵਿੱਚ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਹੁਤ ਵੱਡਾ ਸਤਿਕਾਰ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਤੁਸੀਂ ਜਿੰਨੀਆਂ ਵੀ ਅਸ਼ਟਪਦੀਆਂ ਨੇ ਤੇ ਭਾਵੇਂ ਸ਼ਲੋਕ ਨੇ, ਉਹਨਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਵਡਿਆਈ ਹੈ। ਤੇ ਦੂਸਰਾ ਨਾਮ ਜਪਣ ਵਾਲੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਮਨ ਸਾਚਾ ਮੁਖ ਸਾਚਾ ਸੋਈ, ਅਵਰ ਨਾ ਪੇਖੇ ਏਕਸ ਬਿਨ ਕੋਈ। ਜਿਨ੍ਹਾਂ ਦੀ ਦ੍ਰਿਸ਼ਟੀ ਦੇ ਵਿੱਚ ਬ੍ਰਹਮ ਦਿਸੈ, ਬ੍ਰਹਮ ਸੁਣੀਐ, ਏਕ ਏਕ ਬਖਾਣੀਐ। ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ
ਨਹਿ ਜਾਣੀਐ।
ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਭ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋਈ ਬੈਰੀ ਨਹੀਂ ਬਗਾਨਾ, ਸਗਲ ਸੰਗ
ਹਮਕੋ ਬਨ ਆਈ।
ਐਸੀ ਦ੍ਰਿਸ਼ਟੀ ਦੇ ਮਾਲਕ ਮਹਾਂਪੁਰਖ ਬਾਬਾ ਸੰਤੋਖ ਸਿੰਘ ਜੀ, ਤੇ ਜਿਨ੍ਹਾਂ ਦਾ ਸਤਿਕਾਰ ਬਾਣੀ ਪੜ੍ਹੋ ਤੁਸੀਂ ਬਾਰ-ਬਾਰ ਮਹਾਰਾਜ ਜੀ ਬਾਣੀ ਦੇ ਵਿੱਚ ਕੁਰਬਾਨ ਬਲਿਹਾਰ ਉਹਨਾਂ ਤੋਂ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ
ਜੋ ਤੇਰਾ ਨਾਉ,
ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਤੇ ਦੇਖੋ ਆਪਾਂ ਇਹ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸੁਖਮਨੀ ਸਾਹਿਬ ਦੇ, ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਉਹਨਾਂ ਦੀ ਜਿਹੜੀ ਵਡਿਆਈ ਹੈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਸਾਧ ਕੀ ਉਪਮਾ ਤੇਹੋਂ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ, ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ
ਤੇਤਾ
ਸਦਾ ਬੇਅੰਤ।
ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੁੱਚੀ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਉਹਨਾਂ ਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਸਾਈਂ ਵਰਗੇ ਨੇ।
ਭੇਦ ਨਾ ਪਾਈ।
ਤਿੰਨ ਹਿੱਸਿਆਂ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਧਾਰਨਾ ਦਾ ਕੀਰਤਨ ਪ੍ਰਾਰੰਭ ਕੀਤਾ, ਤੇ ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ 50 ਸਾਲ ਲਗਾਤਾਰ ਇਸ ਧਾਰਨਾ ਦੇ ਕੀਰਤਨ ਦੇ ਰਾਹੀਂ ਲੱਖਾਂ ਹੀ ਪ੍ਰਾਣੀਆਂ ਨੂੰ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਿਆ। ਬਾਜੇ ਦੀਆਂ ਸੁਰਾਂ ਦੇ ਉੱਤੇ ਬਾਣੀ ਦੇ ਅਰਥਾਂ ਨੂੰ ਪੜ੍ਹਨਾ। ਤੇ ਸਾਰਿਆਂ ਨੂੰ ਬੇਨਤੀ ਹੈ, ਬੀਬੀਆਂ ਨੂੰ ਵੀ, ਭਾਈਆਂ ਨੂੰ ਵੀ, ਤਿੰਨ ਹਿੱਸਿਆਂ ਦੇ ਵਿੱਚ ਬੋਲਣ ਦੀ ਕਿਰਪਾਲਤਾ ਕਰਨੀ ਹੈ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਇਹੋ ਜਿਹੇ ਨੇ ਮਹਾਰਾਜ ਜੀ ਬਚਨ ਕਰਦੇ ਨੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ, ਧੰਨ ਸੇ ਸੇ ਨਾਨਕਾ ਪੂਰਨ
ਸੋਈ ਸੰਤ।
ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਜਿਹਿਆ।
ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਸਾਈਂ ਵਰਗੇ ਨੇ, ਸਾਈਂ ਵਰਗੇ ਨੇ, ਸਾਈਂ ਵਰਗੇ ਨੇ, ਸਾਈਂ ਵਰਗੇ ਨੇ।
ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ। ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ। ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ। ਸਾਈਂ ਵਰਗੇ ਨੇ ਜੀ, ਉਹ ਤਾਂ ਸਾਈਂ ਵਰਗੇ ਨੇ।
ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ, ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਹਾਂ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ। ਦੇਖੋ ਬਾਣੀ ਦੇ ਬਚਨ ਨੇ, ਭੇਦ ਨਾ ਜਾਣੋ ਮੂਲ
ਸਾਈਂ ਜਿਹਿਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਨੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜੇ ਤਰੰਗ ਜਿਉ ਜਲ ਹੀ ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ।
ਬਿਖੈ ਸਮਾਹੀ।
ਪ੍ਰਭ ਮੈਂ ਮੋਹ ਮਹਿ ਤਾਸ ਮੈਂ ਰੰਚਕ
ਨਾਹਿਨ ਭੇਦ।
ਤੇ ਦੇਖੋ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਦਸਮ ਦੀ ਬਾਣੀ ਦਸ਼ਮੇਸ਼ ਪਿਤਾ ਜੀ ਮਹਾਰਾਜ ਕਿ ਪਰਮੇਸ਼ਰ ਦੇ ਪਿਆਰੇ ਪਰਮੇਸ਼ਰ ਦੇ ਰੂਪ ਨੇ।
ਕਰੋ ਨਿਵਾਸ।
ਕੱਲਾ ਕਿਹਾ ਨਹੀਂ ਹੈ, ਪ੍ਰੈਕਟੀਕਲੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਦੇ ਵਿੱਚ ਆਏ ਨੇ। ਬੜੀਆਂ ਸੰਗਤਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਸੁਭਾਈਮਾਨ ਹਾਂ, ਦਰਬਾਰ ਮਹਾਰਾਜ ਦਾ ਲੱਗਿਆ, ਪਿਆਰ ਵਾਲੇ ਇੱਕ ਟੱਕ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਨੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ
ਹੋਏ ਪ੍ਰਭ ਮੇਰਾ।
ਇਹ ਬਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਜਿਨ੍ਹਾਂ ਦਾ ਪ੍ਰੇਮ ਹੈ, ਚੰਦ ਚਕੋਰ ਪ੍ਰੀਤ ਹੈ, ਲਾਏ ਤਾਰ ਨਿਹਾਲੇ। ਭਾਈ ਗੁਰਦਾਸ ਜੀ ਨੇ ਪ੍ਰੀਤਾਂ ਦੀ ਗੱਲ ਲਿਖੀ ਹੈ। ਚਕੋਰ ਜਿਹੜੀ ਹੈ ਉਹ ਚੰਦਰਮਾ ਦੇ ਨਾਲ ਪ੍ਰੀਤ ਕਰਦੀ, ਇੱਕ ਟੱਕ ਸਾਰੀ ਸਾਰੀ ਰਾਤ ਦਰਸ਼ਨਾਂ ਦੇ ਵਿੱਚ ਮਗਨ ਹੈ। ਚੱਕਵੀ ਸੂਰਜ ਹੇਤ ਹੈ ਮਿਲ ਹੋਣ ਸੁਖਾਲੇ। ਚੱਕਵੀ ਦਾ ਸੂਰਜ ਦੇ ਨਾਲ ਪ੍ਰੇਮ ਹੈ। ਨੇਹੁ ਕਮਲ ਜਲ ਜਾਣੀਐ ਖਿੜ ਮੁਖ ਬਿਖਾਲੇ। ਕਮਲ ਦੇ ਫੁੱਲ ਦਾ ਦੇਖੋ ਪਾਣੀ ਦੇ ਨਾਲ ਪ੍ਰੇਮ ਹੈ। ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸੰਭਾਲੇ। ਮੋਰ ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ। ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸੰਭਾਲੇ। ਪੀਰ ਮੁਰੀਦਾਂ ਪਿਰਹੜੀ ਉਹ
ਨਿਭ ਹੈ ਨਾਲੇ।
ਹੈ। ਮਹਾਰਾਜ ਜੀ ਦੇ ਦਰਸ਼ਨ ਸੰਗਤਾਂ ਕਰ ਰਹੀਆਂ ਨੇ, ਬੇਅੰਤ ਸੰਗਤਾਂ। ਲਾਹੌਰ ਦੀ ਧਰਤੀ ਜਿਹਦੀ ਬਾਬਤ ਬੜੇ ਪਿਆਰ ਦੇ ਵਿੱਚ ਬਚਨ ਲਿਖੇ ਨੇ। ਤੇਰੇ ਸਿੱਖ ਨੇ ਚਕੋਰਾਂ ਵਰਗੇ ਜੀ, ਗੁਰਾਂ ਦਾ ਮੁਖ ਚੰਨ ਵਰਗਾ।
ਸਿੱਖ ਨੇ ਚਕੋਰਾਂ ਵਰਗੇ, ਗੁਰਾਂ ਦਾ ਮੁਖ ਚੰਨ ਵਰਗਾ।
ਤੇਰੇ ਸਿੱਖ ਨੇ ਚਕੋਰਾਂ ਵਰਗੇ, ਗੁਰਾਂ ਦਾ ਮੁਖ ਚੰਨ ਵਰਗਾ। ਤੇਰੇ ਸਿੱਖ ਨੇ ਚਕੋਰਾਂ ਵਰਗੇ, ਗੁਰਾਂ ਦਾ ਮੁਖ ਚੰਨ ਵਰਗਾ।
ਸਿੱਖ ਨੇ ਚਕੋਰਾਂ ਵਰਗੇ, ਗੁਰਾਂ ਦਾ ਮੁਖ ਚੰਨ ਵਰਗਾ। ਤੇਰੇ ਸਿੱਖ ਨੇ ਚਕੋਰਾਂ ਵਰਗੇ, ਗੁਰਾਂ ਦਾ ਮੁਖ ਚੰਨ ਵਰਗਾ।
ਸੰਗਤਾਂ, ਦਰਸ਼ਨ ਸਤਿਗੁਰ ਤੇਰਾ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ।
ਗੁਰੂ ਦੇ ਦਰਸ਼ਨਾਂ ਦੇ ਆਨੰਦ ਦੇ ਵਿੱਚ, ਕਿਉਂਕਿ ਜਿਹੜਾ ਆਨੰਦ ਮਹਾਰਾਜ ਦੇ ਦਰਸ਼ਨਾਂ ਦੇ ਵਿੱਚ ਹੈ। ਬਾਣੀ ਦੇ ਬਚਨ ਨੇ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ। ਜੰਮਣਾ ਤੇ ਮਰਨਾ ਕੱਟਿਆ ਜਾਂਦਾ ਹੋਵੇ। ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ
ਜਨਮ ਜਨਮ ਦੀ ਕੱਟੀਐ।
ਦੇਖੋ, ਮਹਾਂਪੁਰਖਾਂ ਦੇ ਦਰਸ਼ਨ ਕਰਨ ਦੇ ਨਾਲ ਵੀ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਮਨ ਕੀ ਕੱਟੀਐ ਮੈਲ ਸਾਧ ਸੰਗ ਬੁੱਠਿਆਂ। ਜਿਹੜੀ ਮਨ ਨੂੰ ਮੈਲ ਲੱਗੀ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਉਹ ਮੈਲ ਕੱਟੀ ਜਾਂਦੀ ਹੈ ਗੁਰੂ ਦੇ ਦਰਸ਼ਨ ਕਰਨ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ। ਜਾਂ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਆ, ਇਹੋ ਜਿਹੇ ਮਹਾਂਪੁਰਖ ਬ੍ਰਹਮ ਗਿਆਨੀਆਂ ਦੇ ਦਰਸ਼ਨ ਕਰਨੇ। ਤੇ ਕਿਉਂਕਿ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਅਸਾਡੜੇ ਸੇਈ। ਹਉ ਢੁੰਢੇਂਦੀ ਜੱਗ ਸਵਾਇਆ ਜਨ ਨਾਨਕ
ਵਿਰਲੇ ਕੇਈ।
ਹੈਨ ਵਿਰਲੇ, ਜ਼ਿਆਦਾ ਗਿਣਤੀ ਨਹੀਂ ਹੈ, ਨਾਹੀ ਘਣੇ, ਬੜੇ ਘੱਟ ਨੇ ਜਿਨ੍ਹਾਂ ਨੂੰ ਜੱਗ ਮਹਿ ਉੱਤਮ ਕਾਢੀਐ ਬਿਰਲੇ ਕੇਈ ਕੇਈ। ਬਿਰਲਿਆਂ ਦੇ ਵਿੱਚੋਂ ਹੀ ਬਿਰਲੇ ਨੇ ਜਿਨ੍ਹਾਂ ਦੇ ਦਰਸ਼ਨਾਂ ਦੇ ਵਿੱਚੋਂ ਤੇ ਸਾਧ ਸੰਗਤ ਜੀ, ਜਨਮਾਂ ਜਨਮਾਂਤਰਾਂ ਦੀ ਮੈਲ ਕੱਟੀ ਜਾਂਦੀ, ਕੋਈ ਸ਼ਰਧਾ ਦੇ ਨਾਲ ਦਰਸ਼ਨ ਕਰ ਲੈਂਦਾ ਹੈ। ਤੇ ਮਹਾਰਾਜ ਦੇ ਧੰਨ ਗੁਰੂ ਅਰਜਨ ਦੇਵ ਜੀ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਖ ਹਰ।
ਪਰਤੱਖ ਹਰ।
ਐ ਮਹਾਰਾਜ ਦੇ ਦਰਸ਼ਨ ਕਰਦੀਆਂ ਨੇ ਆ ਕੇ ਬੇਨਤੀਆਂ। ਤੇ ਉਹਨਾਂ ਗੁਰਸਿੱਖਾਂ ਦੇ ਵਿੱਚ ਇੱਕ ਗੁਰਸਿੱਖ ਪਿਆਰਾ ਭਾਈ ਬੁੱਧੂ, ਜਿਹੜਾ ਪਰਜਾਪਤ ਹੈ। ਹੁਣ ਗੁਰੂ ਨਾਨਕ ਦਾ ਘਰ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼
ਚਹੁ ਵਰਨਾ ਕੋ ਸਾਂਝਾ।
ਸਾਰੇ ਵਰਨਾਂ ਨੂੰ ਸਾਂਝਾ ਉਪਦੇਸ਼ ਹੈ, ਕਿਸੇ ਜਾਤ ਦੀ ਧਰਮ ਦੀ ਗੱਲ ਨਹੀਂ ਹੈ। ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ ਨੇ, ਚਾਰੇ ਦਿਸ਼ਾਵਾਂ ਦੇ ਵਿੱਚੋਂ, ਚਾਰੇ ਵਰਨਾਂ ਦੇ ਵਿੱਚੋਂ ਕੋਈ ਵੀ ਆ ਜਾਵੇ, ਪ੍ਰੇਮ ਦੇ ਨਾਲ ਆ ਜਾਵੇ, ਸ਼ਰਧਾ ਭਾਵਨਾ ਦੇ ਨਾਲ। ਤੇ ਮਹਾਰਾਜ ਨੇ ਉਸ ਨੂੰ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ
ਸੁਆਮੀ ਸੰਧਾ।
ਹੁਣ ਬੁੱਧੂ ਘੁਮਿਆਰ ਹੈ, ਪਰਜਾਪਤ ਹੈ। ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ, ਨਮਸਕਾਰ ਕੀਤੀ, ਗਲ ਵਿੱਚ ਪੱਲਾ ਪਾਇਆ ਕਿ ਮਹਾਰਾਜ ਜੀ ਕਿਰਪਾ ਕਰੋ, ਮੈਂ ਕਰਜ਼ਾ ਚੱਕ ਕੇ ਆਵੇ ਲਾਏ ਨੇ ਇੱਟਾਂ ਦੇ, ਤੇ ਮੇਰੀ ਬੇਨਤੀ ਹੈ ਕਿ ਮਹਾਰਾਜ ਜੀ ਮੈਨੂੰ ਮੁਨਾਫਾ ਹੋਵੇ, ਮੇਰੇ ਆਵੇ ਜਿਹੜੇ ਨੇ ਇੱਟਾਂ ਪੱਕੀਆਂ ਨਿਕਲਣ, ਜੇ ਕਿਤੇ ਮੈਨੂੰ ਮੁਨਾਫਾ ਹੋਵੇ, ਲਾਭ ਹੋਵੇ ਮਹਾਰਾਜ, ਮੈਂ ਦਸਵੰਧ ਗੁਰੂ ਦੇ ਲੇਖੇ ਦੇ ਵਿੱਚ ਲਾਵਾਂ। ਤੇ ਦੇਖੋ ਮਹਾਰਾਜ ਜੀ ਜਦੋਂ ਬੇਨਤੀ ਕਰਦਾ ਹੈ ਤੇ ਸਤਿਗੁਰੂ ਮਹਾਰਾਜ ਜੀ ਨੇ ਦੇਖਿਆ, ਹੁਣ ਪ੍ਰੇਮ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਮਹਾਰਾਜ ਕਹਿੰਦੇ ਭਾਈ ਬੁੱਧੂ ਤੂੰ ਐਂ ਕਰ, ਜੁਗਤੀ ਹੁੰਦੀ ਮਹਾਂਪੁਰਖਾਂ ਦੇ ਕੋਲ, ਗੁਰੂ ਦੇ ਕੋਲ। ਕਹਿੰਦੇ ਤੂੰ ਗੁਰਸਿੱਖ ਪਿਆਰਿਆਂ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾ ਤੇ ਸ਼ਰਧਾ ਦੇ ਨਾਲ ਸੇਵਾ ਕਰ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਆ ਬਚਨ ਪ੍ਰੋਫੈਸਰ ਸਾਹਿਬ ਸੁਣਾ ਕੇ ਗਏ ਨੇ ਵੀ ਪਹਿਲੀ ਵਾਰੀ ਮਿਲਾਪ ਹੋਇਆ ਸੀ ਤੇ ਮਹਾਂਪੁਰਖਾਂ ਨੇ ਪਿਆਰ ਦੇ ਨਾਲ ਪ੍ਰਸ਼ਾਦਾ ਛਕਾਇਆ। ਦਾਸ ਵੀ ਇੱਥੇ ਨੇੜੇ ਮਹਾਂਪੁਰਖ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਦੇ ਵਿਦਿਆਲੇ ਦੇ ਵਿੱਚ ਆਪਾਂ ਰਹੇ ਇੱਥੇ ਛੋਟੀ ਉਮਰ ਦੇ ਵਿੱਚ। ਤੇ ਮਹਾਂਪੁਰਖਾਂ ਨੇ ਜਿੰਨੇ ਵੀ ਸਿੰਘ ਸੀ ਉਸ ਵੇਲੇ 50-60 ਸਿੰਘ ਸੀ ਸੰਥਿਆ ਕਰਨ ਵਾਲੇ। ਤੇ ਬਾਬਾ ਜੀ ਨੇ ਮਹੀਨੇ ਦੇ ਵਿੱਚ ਇੱਕ ਵਾਰਾਂ ਜ਼ਰੂਰ ਸਾਰੇ ਗੁਰਸਿੱਖ ਪਿਆਰਿਆਂ ਨੂੰ ਬੁਲਾਉਣਾ ਤੇ ਪਿਆਰ ਦੇ ਨਾਲ ਆਪ ਪ੍ਰਸ਼ਾਦਾ ਤਿਆਰ ਕਰਕੇ ਛਕਵਾਉਣਾ। ਇੱਥੋਂ ਤੱਕ ਵੀ ਦਾਸ ਇੰਨੀ ਨਿਮਰਤਾ ਉਹਨਾਂ ਦੇ ਵਿੱਚ ਕਿ ਜਿੰਨੇ ਵੀ ਸਿੰਘ ਆਉਣੇ ਬਾਣੇ ਦੇ ਵਿੱਚ, ਉਹਨਾਂ ਦੇ ਚਰਨਾਂ ਦੇ ਉੱਤੇ ਮਹਾਂਪੁਰਖਾਂ ਨੇ ਆਪ ਹੱਥ ਲਾਉਣੇ। ਜੇ ਰੋਕਣਾ ਨਾ, ਕਹਿੰਦੇ ਪਿਆਰ ਦੇ ਵਿੱਚ ਸਤਿਕਾਰ ਬਾਣੀ ਤੇ ਬਾਣੀ ਦਾ। ਤੇ ਉਸ ਵੇਲੇ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ, ਬੁੱਧੂ ਕਹਿੰਦੇ ਤੂੰ ਅਰਦਾਸ ਕਰਾ। ਜਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਨੇ ਬਚਨ ਲਿਖੇ ਨੇ 52 ਬਚਨ, ਨੰਦੇੜ ਦੀ ਸੱਚਖੰਡ ਨੰਦੇੜ ਸਾਹਿਬ ਦੀ ਧਰਤੀ ਜਦੋਂ ਗੁਰਤਾ ਗੱਦੀ ਮਹਾਰਾਜ ਨੂੰ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਕੀ ਬਚਨ ਕੀਤਾ ਹੈ ਉਹਨਾਂ ਦੇ ਵਿੱਚ ਇੱਕ ਵੀ ਗੁਰਸਿੱਖਾਂ ਦੀ ਦਰਸ਼ਨ ਕਰਨੇ, ਗੁਰਸਿੱਖਾਂ ਦੀ ਸੇਵਾ ਕਰਨੀ ਭਾਵਨਾ ਦੇ ਨਾਲ, ਤੇ ਕਿਸੇ ਵੀ ਕਾਰਜ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ। ਕਹਿੰਦੇ ਤੂੰ ਅਰਦਾਸ ਕਰਵਾ, ਸੇਵਾ ਕਰ, ਜਾ ਤੇਰਾ ਕਾਰਜ ਰਾਸ ਹੋਏਗਾ। ਕਹਿੰਦੇ ਮਹਾਰਾਜ ਜੀ ਮੈਂ ਗਰੀਬ ਹਾਂ, ਮੇਰੇ ਘਰ ਦੇ ਵਿੱਚ ਕੌਣ ਆਏਗਾ, ਤੁਸੀਂ ਕਿਰਪਾ ਕਰੋ, ਤੁਸੀਂ ਚਰਨ ਪਾਓ। ਜੇ ਤੁਸੀਂ ਆਓਗੇ ਤੇ ਗੁਰਸਿੱਖ ਪਿਆਰੀਆਂ ਸੰਗਤਾਂ ਵੀ ਆ ਜਾਣਗੀਆਂ, ਤੇ ਕਿਰਪਾ ਕਰੋ ਤੇ ਮੈਂ ਸੇਵਾ ਕਰਾਂ, ਲੰਗਰ ਪ੍ਰਸਾਦ। ਤੇ ਮਹਾਰਾਜ ਨੂੰ ਬੇਨਤੀ ਕਰਦਾ, ਮਹਾਰਾਜ ਜੀ ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ ਜੀ, ਰਾਜਿਆਂ ਦੇ ਜਾਣ ਵਾਲਿਆ। ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਮੈਂ ਪਿਆਰ ਦੇ ਨਾਲ ਬੇਨਤੀ ਕੀਤੀ ਹੈ, ਮਹਾਰਾਜ ਜੀ ਤੁਸੀਂ ਚਰਨ ਪਾਓ। ਜੇ ਤੁਸੀਂ ਚਰਨ ਪਾਓਗੇ ਤੇ ਗੁਰਸਿੱਖ ਪਿਆਰੀਆਂ ਸੰਗਤਾਂ ਵੀ ਆ ਜਾਣਗੀਆਂ। ਜਿਸ ਤਰ੍ਹਾਂ ਸੰਮਣ ਤੇ ਮੁੱਸਣ ਨੇ ਬੇਨਤੀ ਕੀਤੀ ਸੀ ਲਾਹੌਰ ਦੇ ਵਿੱਚ, ਮਹਾਰਾਜ ਸਾਡੇ ਘਰ ਦੇ ਚਰਨ ਪਾਓ, ਅਸੀਂ ਪ੍ਰਸਾਦਾ ਛਕਾਈਏ। ਤੇ ਉਸ ਵੇਲੇ ਫਿਰ ਜਦੋਂ ਬੁੱਧੂ ਨੇ ਪ੍ਰੇਮ ਦੇ ਨਾਲ ਬੇਨਤੀ ਕੀਤੀ ਹੈ, ਹੁਣ ਗੁਰੂ ਜਿਹੜਾ ਹੈ ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ ਸਤਿਗੁਰੂ। ਹਾਂ ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ।
ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ। ਉਹ ਤਾਂ ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ।
ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ। ਉਹ ਤਾਂ ਭਾਉ ਭਗਤੀ ਦਾ ਭੁੱਖਾ ਜੀ, ਭੁੱਖਾ ਨਾ ਪਦਾਰਥਾਂ ਦਾ।
ਉਹ ਤਾਂ ਕਹਿੰਦੇ ਪ੍ਰੇਮ ਦਾ ਭੁੱਖਾ ਹੈ। ਜਦੋਂ ਬੇਨਤੀ ਪ੍ਰੇਮ ਦੇ ਨਾਲ ਕੀਤੀ, ਮਹਾਰਾਜ ਨੇ ਸਮਾਂ ਦੇਣਾ। ਬੁੱਧੋ ਤੂੰ ਤਿਆਰੀ ਕਰ, ਫਲਾਣੇ ਦਿਨ ਤੇਰੇ ਘਰ ਦੇ ਵਿੱਚ ਆਵਾਂਗੇ। ਦਿਨ ਆਇਆ, ਬੜੇ ਚਾਵਾਂ ਦੇ ਨਾਲ ਤਿਆਰੀ ਕੀਤੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਆਏ ਨੇ ਤੇ ਨਾਲ ਗੁਰਸਿੱਖ ਪਿਆਰੀਆਂ ਸੰਗਤਾਂ ਹੈ, ਚੌਂਕੜੇ ਲਾ ਦਿੱਤੇ ਨੇ। ਮਹਾਰਾਜ ਬੈਠੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ।
ਰਾਮ ਰਾਜੇ।
ਤੇ ਨਾਲ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕੀਰਤਨ ਦੀ ਵਡਿਆਈ ਹੈ। ਕੀਰਤਨ ਹੋਵੇ ਤੇਰਾ ਜੀ, ਉੱਥੇ ਮੇਰਾ ਮਨ ਲੱਗਦਾ। ਜਿੱਥੇ ਕੀਰਤਨ ਹੋਵੇ ਤੇਰਾ, ਉੱਥੇ ਮੇਰਾ ਮਨ ਲੱਗਦਾ।
ਜਿੱਥੇ ਕੀਰਤਨ ਹੋਵੇ ਤੇਰਾ, ਉੱਥੇ ਮੇਰਾ ਮਨ ਲੱਗਦਾ। ਜਿੱਥੇ ਕੀਰਤਨ ਹੋਵੇ ਤੇਰਾ, ਉੱਥੇ ਮੇਰਾ ਮਨ ਲੱਗਦਾ।
ਕੀਰਤਨ ਹੋਵੇ ਤੇਰਾ, ਉੱਥੇ ਮੇਰਾ ਮਨ ਲੱਗਦਾ।
ਵਾਹ ਜੀ ਵਾਹ।
ਜਿੱਥੇ ਕੀਰਤਨ ਹੋਵੇ ਤੇਰਾ, ਉੱਥੇ ਮੇਰਾ ਮਨ ਲੱਗਦਾ।
ਪਿਆਰੇ ਜੀ, ਉੱਥੇ ਮੇਰਾ ਮਨ ਲੱਗਦਾ। ਬਾਣੀ ਕਹਿੰਦੀ ਉੱਥੇ ਮੇਰਾ ਮਨ ਲੱਗਦਾ।
ਪਿਆਰੇ, ਉੱਥੇ ਮੇਰਾ ਮਨ ਲੱਗਦਾ।